ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ ਬੇਨਤੀ ਕਰਦਾ ਜੀ, ਖਨੌਰੀ ਤੇ ਸ਼ੰਭੂ ਮੋਰਚਾ ਲਗਾਤਾਰ 200, 225 ਦਿਨਾਂ ਵਿੱਚ ਪਹੁੰਚ ਚੁੱਕਾ। ਲਗਾਤਾਰ ਕਿਸਾਨਾਂ ਮਜ਼ਦੂਰਾਂ ਦੀ ਗਿਣਤੀ ਉੱਥੇ ਵੱਧ ਰਹੀ ਹੈਗੀ ਆ ਔਰ ਲੋਕਾਂ ਨੂੰ ਲਗਾਤਾਰ ਇਸ ਮੋਰਚੇ ਨੂੰ ਹੋਰ ਮਜ਼ਬੂਤ ਕਰਨ ਦੀ ਅਪੀਲ ਕਰਦੇ ਆ। ਤੇ ਪਿਪਲੀ ਵਿੱਚ ਜਿਹੜੀ ਮਹਾ ਪੰਚਾਇਤ ਹੋ ਰਹੀ ਆ ਹਰਿਆਣੇ ਦੇ ਵਿੱਚ, ਉਹਦੇ ਵੀ ਉਦਣ ਵੀ 22 ਤਰੀਕ ਨੂੰ ਵੱਧ ਤੋਂ ਵੱਧ ਪਿਪਲੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹੈਗੇ ਆ। ਔਰ ਅਸੀਂ ਉਦੋਂ ਤੱਕ ਇਹ ਮੋਰਚਾ ਜਾਰੀ ਰੱਖਾਂਗੇ ਜਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨ ਨਹੀਂ ਲੈਂਦੀ ਹੈਗੀ। ਅਮਿਤ ਸ਼ਾਹ ਜੀ ਦੇਸ਼ ਨੂੰ ਗੁੰਮਰਾਹ ਕਰ ਰਹੇ ਹੈਗੇ ਨੇ। ਅਮਿਤ ਸ਼ਾਹ ਜੀ ਦੱਸਣ ਵੀ ਨੈਤਿਕ ਤੌਰ ਤੇ ਸਾਡੀ ਜਿਹੜੀ ਮੰਗ ਆ ਉਹਦੇ ਵਿੱਚ ਕੀ ਖੋਟ ਆ, ਸਾਡੇ ਮਸਲਿਆਂ 'ਚ ਕੀ ਖੋਟ ਆ। ਜਿਹੜਾ ਉਹਨਾਂ ਨੇ ਦੇਸ਼ ਨਾਲ ਵਾਅਦਾ ਕੀਤਾ ਸੀ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਉਹਦਾ ਕੀ ਬਣਿਆ ਹੈਗਾ? ਜਿਹੜਾ ਵਿਕਾਸ ਉਹ ਕਰ ਰਹੇ ਨੇ, ਉਹ ਕਿਸਾਨਾਂ ਦਾ ਵਿਨਾਸ਼ ਬਣ ਰਿਹਾ, ਉਹਦਾ ਕੀ ਬਣ ਗਿਆ ਹੈਗਾ? ਸੋ ਇਸ ਤਰੀਕੇ ਨਾਲ ਅਸੀਂ ਅੱਜ ਜ਼ੋਨ ਮਜੀਠਾ ਪਿੰਡ ਭੰਗਵਾਂ 'ਚ ਖੜੇ ਆ ਤੇ ਜਿਹੜਾ 24 ਨੂੰ ਸਾਡਾ ਅੰਮ੍ਰਿਤਸਰ ਡੀਸੀ ਦੇ ਮੋਰਚਾ ਲੱਗਣਾ, ਗਾਹਾਂ ਰੇਲ ਰੋਕੋ ਅੰਦੋਲਨ ਹੋਊਗਾ, ਉਹਦੇ ਵਿੱਚ ਅਸੀਂ ਪਰਾਲੀ ਦਾ ਠੋਸ ਹੱਲ ਕਰਨ ਦੀ ਮੰਗ ਕਰ ਰਹੇ ਹਾਂ। ਇਹਦੇ ਨਾਲ ਡੀਏਪੀ ਦੇ ਜਿਹੜੇ ਸੈਂਪਲ ਫੇਲ ਹੋਏ, ਉਹਨਾਂ ਫਰਮਾਂ ਖਿਲਾਫ ਕਾਰਵਾਈ ਕਰਕੇ ਸੀਜ਼ਨ ਦੇ ਵਿੱਚ ਜਿਹੜੀ ਆ ਕਿਸਾਨਾਂ ਨੂੰ ਡੀਏਪੀ ਮੁਹੱਈਆ ਕਰਾਈ ਜਾਵੇ। ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਜਬਰੀ ਜ਼ਮੀਨਾਂ ਰਿਕਵਾਇਰ ਹੋ ਰਹੀਆਂ, ਉਹਨਾਂ ਦੇ ਮਸਲੇ, ਕਿਸਾਨਾਂ ਨੂੰ ਮੁਆਵਜ਼ਾ ਦੇ ਬਗੈਰ ਪੁਲਿਸ ਦੇ ਜ਼ੋਰ ਨਾਲ ਕਬਜ਼ੇ ਨਾ ਲਏ ਜਾਣ। ਇਹਦੇ ਨਾਲ ਨਾਲ ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ, ਜਿਹੜੇ ਪੰਜਾਬ ਪੱਧਰ ਤੇ ਸ਼ਹੀਦਾਂ ਨੂੰ ਮੁਆਵਜ਼ਾ ਭਗਵੰਤ ਮਾਨ ਸਰਕਾਰ ਨੇ ਨਹੀਂ ਦਿੱਤਾ, ਨਾ ਹੋਰ ਜਿਹੜੇ ਉਹਨਾਂ ਦੇ ਨੌਕਰੀਆਂ ਉਹ ਵੀ ਰਹਿ ਰਹੀਆਂ ਹੈਗੀਆਂ। ਇਹਦੇ ਨਾਲ ਦੀ ਨਾਲ ਜ਼ਖਮੀਆਂ ਨੂੰ ਮੁਆਵਜ਼ੇ ਨਹੀਂ ਮਿਲੇ ਹੈਗੇ। ਸੋ ਜਿਸ ਤਰੀਕੇ ਨਾਲ ਨਸ਼ੇ ਦਾ ਜ਼ੋਰ ਆ ਪੰਜਾਬ ਦੇ ਵਿੱਚ, ਸੋ ਇਹਨਾਂ ਮਸਲਿਆਂ ਨੂੰ ਲੈ ਕੇ ਆਪਾਂ ਮੋਰਚਾ ਲਾ ਰਹੇ ਹਾਂ, ਉਹਦੀ ਤਿਆਰੀ 'ਚ ਜੁਟੇ ਹੋਏ ਆ ਤੇ ਜਨਤਾ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ 24 ਨੂੰ ਵੀ ਅੰਮ੍ਰਿਤਸਰ ਡੀਸੀ ਦੇ ਪਹੁੰਚਿਆ ਜਾਵੇ। ਧੰਨਵਾਦ।